ਬੰਨ੍ਹੇ ਹੱਥ ਮੈਂ ਤੇਰੇ ਮੂਹਰੇ, ਆ ਕੇ ਅਕਲਾਂ ਨੂੰ ਹੱਥ ਮਾਰ। ਮੇਰਾ ਦਿਲ ਦੁਖਦਾ ਏ ਦੇਖ ਕੇ ਤੇਰੀ ਦੁਨੀਆ ਨੂੰ। ਮੇਰਾ ਦਿਲ ਦੁਖਦਾ ਏ ਦੇਖ ਕੇ ਤੇਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts 'ਚ ਤੁਹਾਡਾ ਸਵਾਗਤ ਹੈ। ਚਾਰ ਕੁ ਲਾਈਕ ਵਿਊ ਪਿੱਛੇ ਹੋਣਾ ਬੇਸ਼ਰਮਾ ਕੁੜੀਆਂ ਨੇ ਅਸ਼ਲੀਲਤਾ ਦੀਆਂ ਸਾਰੀਆਂ ਹੀ ਹੱਦਾਂ ਟੱਪ ਰੱਖੀਆਂ ਨੇ। ਇਸ਼ਾਰੇ ਵੇਖ ਲਓ ਇਸ ਕੁੜੀ ਦੇ, ਇਹ ਕਹਿ ਰਹੀ ਹੈ ਕਿ ਮੈਨੂੰ ਮਿਲ ਕੇ ਤੂੰ ਸੱਜਣਾ ਖੁਸ਼ ਹੋ ਜਾਵੇਂਗਾ, ਤੇ ਮਿਲਣਾ ਕਿਵੇਂ ਆ, ਇਹ ਕੁੜੀ ਅਸ਼ਲੀਲ ਇਸ਼ਾਰੇ ਕਰਕੇ ਸਮਝਾ ਰਹੀ ਏ। ਅੱਗੋਂ ਦੇਖੋ, ਆ ਬਾਈ ਨੇ ਇਸ ਦੀ ਇਸ ਘਟੀਆ ਹਰਕਤ ਉੱਪਰ ਇਸ ਕੁੜੀ ਨੂੰ ਠੋਕਵਾਂ ਰਿਪਲਾਈ ਕੀਤਾ।
ਉਮਰ ਕਮਾਈ ਇੱਜ਼ਤ ਇਹ ਮਿੰਟਾਂ ਵਿੱਚ ਮਿਟਾ ਦਿੰਦੀਆਂ, ਇੱਜ਼ਤਦਾਰ ਬਾਪੂ ਨੂੰ ਘਰੋਂ ਨਿਕਲਣੋਂ ਹਟਾ ਦਿੰਦੀਆਂ। ਕਿ ਜਿਹੜੇ ਬੂਟੇ ਗੰਦ 'ਚ ਪਲੇ ਹੋਏ, ਉਹ ਖਿਲਣ ਵਾਲੇ ਨਹੀਂ ਹੁੰਦੇ। ਫੋਰ your kind information ਭੈਣ ਜੀ, ਇਹ ਇਸ਼ਾਰੇ ਮਿਲਣ ਵਾਲੇ ਨਹੀਂ ਹੁੰਦੇ। ਆਪਣੀ ਵੀ ਇੱਜ਼ਤ ਰੱਖ ਤੇ ਆਪਣੇ ਬਾਪੂ ਦੀ ਵੀ ਇੱਜ਼ਤ ਰੱਖ ਲਾ।
ਥੋੜੀ ਚੁੱਭੂਗੀ, ਸੱਚੀ ਏ ਗੱਲ ਮੇਰੀ।